ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ 13। ਸਾਡੇ ਲੇਖ ਦਾ ਨਾਂ ਹੈ ਬੁੱਲ੍ਹੇ ਸ਼ਾਹ ਦੀ ਕਾਵਿ ਕਲਾ। ਤੇ ਬੇਟਾ, ਇਹਦਾ ਸਾਰ ਅਸੀਂ ਕਰ ਲਿਆ ਸੀ, ਬਟ ਇੱਕ ਛੋਟੀ ਜਿਹੀ ਮਿਸਟੇਕ ਹੋ ਗਈ ਸੀ ਮੇਰੇ ਕੋਲੋਂ ਕਿ ਜਿਹੜਾ ਇਹਦਾ ਦਾ ਰਾਈਟਰ ਸੀ ਬੁੱਲ੍ਹੇ ਸ਼ਾਹ ਦੀ ਕਾਵਿ ਕਲਾ ਦਾ, ਬਾਈ ਮਿਸਟੇਕ ਮੈਂ ਉਹਨਾਂ ਦਾ ਨਾਮ ਗਲਤ ਬੋਲ ਦਿੱਤਾ ਸੀ ਤੇ ਪਿਕਚਰ ਵੀ ਉਹਨਾਂ ਦੀ ਗਲਤ ਲਾਤੀ, ਠੀਕ ਹੈ। ਤੇ ਮਤਲਬ ਇਸ ਲੇਖ ਦਾ ਜਿਹੜਾ ਹੈਗਾ ਨਾ ਲੇਖਕ, ਉਹ ਹੈਗਾ ਡਾਕਟਰ ਦੀਵਾਨ ਸਿੰਘ, ਠੀਕ ਹੈ, ਕਾਲੇ ਪਾਣੀ। ਔਰ ਮੈਂ ਉਹਦੇ ਵਿੱਚ ਪੜ੍ਹ ਦਿੱਤਾ ਸੀ ਡਾਕਟਰ ਮੋਹਨ ਸਿੰਘ ਦੀਵਾਨਾ, ਠੀਕ ਹੈ ਬੇਟਾ। ਇਹ ਮਿਸਟੇਕ ਕਲੀਅਰ ਜ਼ਰੂਰ ਕਰ ਲੈਣਾ। ਤੇ ਹੁਣ ਅਸੀਂ ਵਿਸ਼ਾ ਵਸਤੂ ਪੜ੍ਹਨਾ ਸਟਾਰਟ ਕਰਦੇ ਹਾਂ। ਬੁੱਲ੍ਹੇ ਸ਼ਾਹ ਦੀ ਕਾਵਿ ਕਲਾ ਡਾਕਟਰ ਦੀਵਾਨ ਸਿੰਘ ਦੀ ਰਚਨਾ ਹੈ। ਇਹ ਇੱਕ ਆਲੋਚਨਾਤਮਕ ਨਿਬੰਧ ਹੈ। ਆਲੋਚਨਾਤਮਕ ਦਾ ਮਤਲਬ ਹੈ ਕਿ ਇਹ ਇਹੋ ਜਿਹਾ ਨਿਬੰਧ ਹੈ ਜਿਹਦੇ ਵਿੱਚ ਵੱਖ-ਵੱਖ ਜਿਹੜੇ ਵਿਦਵਾਨ ਹੈ, ਉਹਨਾਂ ਦੇ ਏਕਮਤ ਨਹੀਂ ਹੈ, ਆਲੋਚਨਾ ਕਰਦੇ ਨੇ ਇਸ ਨਿਬੰਧ ਦੀ। ਮਤਲਬ ਹਰ ਇੱਕ ਦਾ ਵੱਖਰੇ ਵੱਖਰੇ ਵਿਚਾਰ ਹੈ, ਇੱਕ ਮਤ ਨਹੀਂ ਹੈ ਇਹ। ਇਸ ਕਰਕੇ ਜਿਹੜਾ ਨਿਬੰਧ ਹੈ ਨਾ, ਇਹ ਆਲੋਚਨਾਤਮਕ ਹੈ, ਠੀਕ ਹੈ। ਇਸ ਨਿਬੰਧ ਵਿੱਚ ਨਿਬੰਧਕਾਰ ਨੇ ਬੁੱਲ੍ਹੇ ਸ਼ਾਹ ਦੇ ਸੂਫੀ ਰਹੱਸਵਾਦ ਅਤੇ ਕਾਵਿ ਗੁਣਾਂ ਦਾ ਆਲੋਚਨਾਤਮਕ ਵਰਣਨ ਕੀਤਾ ਹੈ। ਤੇ ਇਸ ਨਿਬੰਧ ਵਿੱਚ ਜਿਹੜਾ ਨਿਬੰਧਕਾਰ ਹੈ, ਜਿਸ ਤਰ੍ਹਾਂ ਕਿ ਡਾਕਟਰ ਦੀਵਾਨ ਸਿੰਘ ਹੈ, ਉਹਨਾਂ ਨੇ ਕੀ ਕੀਤਾ ਕਿ ਉਹਨਾਂ ਦੇ ਕਾਵਿ ਗੁਣਾਂ ਦਾ ਤੇ ਜਿਹੜਾ ਸੂਫੀ ਰਹੱਸਵਾਦ ਹੈ ਨਾ, ਇਹਨਾਂ ਦਾ ਆਲੋਚਨਾਤਮਕ ਵਰਣਨ ਕੀਤਾ ਹੈ। ਕਾਫੀ ਮਤ ਨੇ ਜਿਹੜੇ ਇੱਕ ਦੂਜੇ ਨਾਲ ਮੈਚ ਨਹੀਂ ਖਾਂਦੇ, ਤੇ ਉਹਨਾਂ ਨੇ ਇਸ ਚੀਜ਼ ਦਾ ਵਰਣਨ ਕੀਤਾ ਹੈ, ਠੀਕ ਹੈ। ਇਸ ਵਿੱਚ ਨਿਬੰਧਕਾਰ ਬੁੱਲ੍ਹੇ ਸ਼ਾਹ ਦੇ ਸੂਫੀ ਰਹੱਸਵਾਦ ਨੂੰ ਸੰਸਾਰ ਤੇ ਪੰਜਾਬ ਦੇ ਬਾਕੀ ਪ੍ਰਸਿੱਧ ਸੂਫੀਆਂ ਦੀ ਉਚਾਈ ਤੱਕ ਪਹੁੰਚਿਆ ਨਹੀਂ ਮੰਨਦੇ। ਕਹਿਣ ਦਾ ਮਤਲਬ ਹੈ ਕਿ ਡਾਕਟਰ ਦੀਵਾਨ ਸਿੰਘ ਦੇ ਵਿਚਾਰ ਨੇ ਕਿ ਜਿਹੜਾ ਬੁੱਲ੍ਹੇ ਸ਼ਾਹ ਹੈ, ਇਹਦਾ ਸੂਫੀਵਾਦ ਜਿਹੜਾ ਬਾਕੀ ਸਾਰੇ ਜਿੰਨੇ ਵੀ ਸੰਸਾਰ ਦੇ ਪ੍ਰਸਿੱਧ ਹੈਗੇ ਨੇ ਸੂਫੀ, ਉਹਨਾਂ ਦਾ ਤੇ ਪੰਜਾਬ ਦੇ ਸਪੈਸ਼ਲੀ ਸੂਫੀਆਂ ਦੀ ਉਚਾਈ ਤੱਕ ਇਹਦੀ ਪਹੁੰਚ ਹੀ ਨਹੀਂ ਹੋਈ, ਮਤਲਬ ਉਹਨਾਂ ਦੀ ਬਰਾਬਰੀ ਤੱਕ ਨਹੀਂ ਹੈਗਾ, ਪਰੰਤੂ ਉਸ ਦੀ ਕਾਵਿ ਕਲਾ ਦੀ ਪ੍ਰਸ਼ੰਸਾ ਵੀ ਕਰਦੇ। ਨਾਲੇ ਇੱਕ ਪਾਸੇ ਉਹ ਕਹਿੰਦੇ ਨੇ ਕਿ ਉਹਨਾਂ ਦੀ ਪਹੁੰਚ ਜਿਹੜੀ ਹੈ, ਸੂਫੀ ਰਹੱਸਵਾਦ ਉਸ ਲੈਵਲ ਦਾ ਨਹੀਂ ਹੈਗਾ, ਲੇਕਿਨ ਉਹ ਦੂਜੇ ਪਾਸੇ ਉਹਨਾਂ ਦੀ ਕਾਵਿ ਕਲਾ ਦੀ ਵੀ ਪ੍ਰਸ਼ੰਸਾ ਕਰਦੇ ਨੇ, ਤਾਰੀਫ ਕਰਦੇ ਨੇ, ਠੀਕ ਹੈ। ਉਹ ਉਸ ਨੂੰ ਇੱਕ ਸੂਫੀ ਨਾਲੋਂ ਵੱਧ ਕਵੀ ਅਤੇ ਕਵੀ ਨਾਲੋਂ ਵੱਧ ਕਲਾਕਾਰ ਮੰਨਦੇ ਹਨ। ਇਹ ਕੌਣ ਮੰਨਦੇ ਨੇ? ਡਾਕਟਰ ਦੀਵਾਨ ਸਿੰਘ, ਠੀਕ ਹੈ। ਅੱਗੇ ਗਾ, ਲੇਖਕ ਕਹਿੰਦਾ ਹੈ ਕਿ ਇੱਕ ਲੇਖਕ ਨੇ ਕਿਹਾ ਹੈ, ਮਤਲਬ ਜਿਹੜਾ ਲੇਖਕ ਕਹਿੰਦਾ ਹੈ, ਕੌਣ ਕਹਿੰਦਾ ਹੈ? ਡਾਕਟਰ ਦੀਵਾਨ ਸਿੰਘ। ਕਹਿੰਦਾ ਕਿ ਉਹਨਾਂ ਇੱਕ ਹੋਰ ਲੇਖਕ ਨੇ ਕਿਹਾ ਹੈ ਕਿ ਮੋਹਨ ਸਿੰਘ ਦੀਵਾਨਾ ਦੇ ਵਿਚਾਰ ਉੱਚੇ ਹਨ, ਠੀਕ ਹੈ। ਮਤਲਬ ਜਿਹੜਾ ਡਾਕਟਰ ਦੀਵਾਨ ਸਿੰਘ ਨੇ ਕਿਹਾ ਕਿ ਇੱਕ ਹੋਰ ਲੇਖਕ ਹੈ, ਉਹਨੇ ਕਿਹਾ ਕਿ ਜਿਹੜਾ ਮੋਹਨ ਸਿੰਘ ਦੀਵਾਨਾ ਨਾ, ਇਹਦੇ ਵਿਚਾਰ ਕਿਹਦੇ ਬਾਰੇ ਉੱਚੇ ਨੇ? ਮਤਲਬ ਬੁੱਲ੍ਹੇ ਸ਼ਾਹ ਬਾਰੇ ਉੱਚੇ ਹਨ, ਪਰ ਉਹਨਾਂ ਦੀ ਸਾਹਿਤਕ ਕਲਾ ਹੋਰ ਵੀ ਉਚੇਰੀ ਹੈ। ਕਹਿਣ ਦਾ ਮਤਲਬ ਕਿ ਉਹਨਾਂ ਦੇ ਵਿਚਾਰ ਉੱਚੇ ਨੇ ਤੇ ਪਰ ਉਹਨਾਂ ਦੀ ਜਿਹੜੀ ਸਾਹਿਤਕ ਕਲਾ ਨਾ, ਹੋਰ ਵੀ ਉਚੇਰੀ ਹੈ, ਹੋਰ ਵੀ ਉੱਚੀ ਹੈ। ਪਰ ਲੇਖਕ ਅਨੁਸਾਰ ਇਹ ਗੱਲ ਮੋਹਨ ਸਿੰਘ ਨਾਲੋਂ ਬੁੱਲ੍ਹੇ ਸ਼ਾਹ ਉੱਤੇ ਵਧੇਰੇ ਢੁਕਦੀ ਜਾਪਦੀ ਹੈ। ਪਰ ਜਿਹੜਾ ਲੇਖਕ ਹੈ ਨਾ, ਡਾਕਟਰ ਦੀਵਾਨ ਸਿੰਘ, ਕਹਿੰਦਾ ਕਿ ਇਹ ਗੱਲ ਜਿਹੜੀ ਹੈ ਮੋਹਨ ਸਿੰਘ ਨਾਲੋਂ ਬੁੱਲ੍ਹੇ ਸ਼ਾਹ ਦੇ ਵਧੇਰੇ ਢੁਕਦੀ ਹੈ। ਕਿਹੜੀ ਗੱਲ? ਕਿ ਉਹਨਾਂ ਦੇ ਵਿਚਾਰ ਉੱਚੇ ਨੇ ਤੇ ਉਹਨਾਂ ਦੀ ਸਾਹਿਤਕ ਕਲਾ ਵੀ ਉੱਚੀ ਹੈ, ਠੀਕ ਹੈ।
ਉਹ ਕਹਿੰਦਾ ਹੈ ਕਿ ਕਈ ਆਲੋਚਕਾਂ ਨੇ ਬੁੱਲ੍ਹੇ ਸ਼ਾਹ ਦੇ ਸੂਫੀਪਨ ਦੀ ਬਹੁਤ ਵਡਿਆਈ ਕੀਤੀ ਹੈ, ਪਰ ਉਸ ਦੀ ਕਾਵਿ ਕਲਾ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਠੀਕ ਹੈ। ਉਹ ਦੱਸਦਾ ਹੈ ਕਿ ਮੁਹੰਮਦ ਸਰਵਰ ਉਸ ਨੂੰ ਇੱਕ ਕਾਮਲ ਫਨਕਾਰ, ਕਾਮਲ ਮਤਲਬ ਬਹੁਤ ਹੀ ਐਕਸਪਰਟ ਐਕਟਰ, ਠੀਕ ਹੈ, ਬਹੁਤ ਹੀ ਨਿਪੁੰਨ ਐਕਟਰ, ਅਦਾਕਾਰ ਸਮਝਦਾ ਹੈ, ਮੰਨਦੇ ਹਨ। ਡਾਕਟਰ ਲਾਜਵੰਤੀ ਨੇ ਵੀ ਬੁੱਲ੍ਹੇ ਸ਼ਾਹ ਦੇ ਕਵੀ ਤੱਤ ਨਾਲੋਂ ਉਸਦੇ ਸੂਫੀ ਤੱਤ ਦੀ ਵਡਿਆਈ ਕੀਤੀ ਹੈ। ਉਹ ਬੁੱਲ੍ਹੇ ਸ਼ਾਹ ਨੂੰ ਸੰਸਾਰ ਦੇ ਪ੍ਰਸਿੱਧ ਸੂਫੀ ਕਵੀਆਂ ਵਿੱਚੋਂ ਤੇ ਪੰਜਾਬ ਦੇ ਸਭ ਤੋਂ ਵੱਡੇ ਰਹੱਸਵਾਦੀਆਂ ਵਿੱਚ ਗਿਣਦੀ ਹੈ, ਜੋ ਕਿ ਠੀਕ ਗੱਲ ਨਹੀਂ ਹੈ, ਠੀਕ ਹੈ। ਬੁੱਲ੍ਹੇ ਸ਼ਾਹ ਦਾਤਾ ਗੰਜ ਬਖਸ਼ ਹੁਜਵੀਰੀ, ਸ਼ਾਹ ਇਨਾਇਤ, ਸ਼ੇਖ ਬਹਾਉਦੀਨ ਜ਼ਕਰੀਆ, ਸ਼ੇਖ ਬਰੂ ਅਲੀ ਕਲੰਦਰ, ਗੁਲਾਬ ਮੁਹੀਉਦੀਨ, ਅਬਦੁਲ ਕਾਦਰ ਜਿਲਾਨੀ, ਸ਼ਾਹ ਇਨਾਇਤ, ਸਾਈਂ ਮੀਆਂ ਮੀਰ ਤੇ ਸਰਮਦ ਦੇ ਪੱਧਰ ਤੱਕ ਨਹੀਂ ਪਹੁੰਚਿਆ ਅਤੇ ਸ਼ਾਹ ਹੁਸੈਨ ਦੀ ਫਕੀਰੀ ਬੁੱਲ੍ਹੇ ਸ਼ਾਹ ਨਾਲੋਂ ਕਿਤੇ ਵੱਧ ਹੈ। ਕਹਿਣ ਦਾ ਮਤਲਬ ਕਿ ਇਹਨਾਂ ਦੇ ਮੁਕਾਬਲੇ ਤੱਕ ਜਿਹੜਾ ਹੈ ਬੁੱਲ੍ਹੇ ਸ਼ਾਹ ਨਹੀਂ ਪਹੁੰਚਿਆ ਤੇ ਜਿਹੜਾ ਸ਼ਾਹ ਹੁਸੈਨ ਹੈ ਨਾ, ਉਹਨਾਂ ਦੀ ਫਕੀਰੀ ਬੁੱਲ੍ਹੇ ਸ਼ਾਹ ਨਾਲੋਂ ਵੱਧ ਹੈ। ਕਹਿਣ ਦਾ ਮਤਲਬ ਕਿ ਬੁੱਲ੍ਹੇ ਸ਼ਾਹ ਨਾਲੋਂ ਵੱਧ ਨੌਲੇਜ ਰੱਖਦਾ ਹੈ। ਉਹਦਾ ਜਿਹੜਾ ਸੂਫੀ ਰਹੱਸਵਾਦ ਹੈ, ਉਹ ਬੁੱਲ੍ਹੇ ਸ਼ਾਹ ਨਾਲੋਂ ਕਿਹਦਾ ਵੱਧ ਹੈ? ਸ਼ਾਹ ਹੁਸੈਨ ਦਾ, ਠੀਕ ਹੈ। ਲੇਖਕ ਅਨੁਸਾਰ ਡਾਕਟਰ ਮੋਹਨ ਸਿੰਘ ਦੀਵਾਨਾ ਨੂੰ ਤਾਂ ਬੁੱਲ੍ਹੇ ਸ਼ਾਹ ਦੀ ਕਾਵਿ ਪ੍ਰਸਿੱਧੀ ਉੱਤੇ ਵੀ ਸ਼ੱਕ ਹੈ। ਕਹਿਣ ਦਾ ਮਤਲਬ ਹੈ ਕਿ ਜਿਹੜੀ ਬੁੱਲ੍ਹੇ ਸ਼ਾਹ ਨੂੰ ਇੰਨੀ ਪ੍ਰਸਿੱਧੀ ਮਿਲੀ ਹੈ ਨਾ, ਡਾਕਟਰ ਮੋਹਨ ਸਿੰਘ ਦੀਵਾਨਾ ਦੇ ਅਨੁਸਾਰ ਉਹਦੇ ਉੱਤੇ ਵੀ ਉਹ ਡਾਊਟ ਕਰਦੇ ਨੇ। ਉਸ ਦਾ ਵਿਚਾਰ ਸੀ ਕਿ ਬੁੱਲ੍ਹੇ ਸ਼ਾਹ ਨੂੰ ਲੋਕਾਂ ਦੀ ਵਾਹ ਵਾਹੀ ਸੰਜੋਗ ਵਸ ਹੀ ਮਿਲ ਗਈ ਹੈ। ਕਹਿਣ ਦਾ ਮਤਲਬ ਉਹ ਇਸ ਕਾਬਲ ਨਹੀਂ ਹੈ, ਲੇਕਿਨ ਇਹਨਾਂ ਨੂੰ ਜਿਹੜੀ ਵਾਹ ਵਾਹੀ ਹੈ, ਉਹਨਾਂ ਦੀ ਤਾਰੀਫ ਹੈ, ਇੰਨੀ ਫੇਮਸ ਹੋ ਗਏ ਨੇ, ਇਹ ਸੰਜੋਗ ਵਸ ਹੀ ਹੋਏ ਨੇ, ਮਤਲਬ ਕਿਸਮਤ ਨਾਲ ਹੀ ਹੋਏ ਨੇ, ਸੰਜੋਗ ਵਸ ਹੋਏ ਨੇ, ਠੀਕ ਹੈ। ਇਸ ਦਾ ਉਹ ਹੱਕਦਾਰ ਨਹੀਂ ਸੀ। ਜਿੰਨੇ ਉਹਨਾਂ ਨੂੰ ਫੇਮਸ ਜਿੰਨੇ ਹੋਏ ਨੇ, ਜਿੰਨੀ ਉਹਨਾਂ ਨੂੰ ਪ੍ਰਸਿੱਧ ਮਿਲੀ ਹੈ, ਇਹ ਸਿਰਫ ਉਹਨਾਂ ਦੀ ਕਿਸਮਤ ਨਾਲ ਹੈ, ਮਤਲਬ ਇਹਨਾਂ ਦਾ ਉਹ ਮਤਲਬ ਹੱਕਦਾਰ ਨਹੀਂ ਸੀ ਉਹ ਕਿ ਜਿੰਨੇ ਫੇਮਸ ਹੋ ਗਏ ਨੇ, ਠੀਕ ਹੈ। ਅਸਲ ਵਿੱਚ ਬੁੱਲ੍ਹੇ ਸ਼ਾਹ ਦੀ ਸਾਰੀ ਵਿਸ਼ੇਸ਼ਤਾ ਉਸਦੇ ਇੱਕ ਮਹਾਨ ਕਵੀ ਤੇ ਕਾਵਿ ਕਲਾਕਾਰ ਹੋਣ ਕਰਕੇ ਹੈ, ਫਕੀਰੀ ਜਾਂ ਪੀਰੀ ਮੁਰੀਦੀ ਕਰਕੇ ਨਹੀਂ। ਲੇਖਕ ਦੱਸਦਾ ਹੈ ਕਿ ਬੁੱਲ੍ਹੇ ਸ਼ਾਹ ਕਾਦਰੀ ਸੱਤਰੀ ਸਿਲਸਿਲੇ ਦਾ ਸੂਫੀ ਸੀ, ਠੀਕ ਹੈ। ਉਹ ਸ਼ਾਹ ਇਨਾਇਤ ਕਾਦਰੀ ਲਾਹੌਰੀ ਦਾ ਸ਼ਾਗਿਰਦ ਸੀ। ਕਾਦਰੀ ਸਿਲਸਿਲੇ ਦਾ ਮੋਢੀ ਪ੍ਰਸਿੱਧ ਫਕੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਸੀ। ਬੁੱਲ੍ਹੇ ਸ਼ਾਹ ਨੇ ਕਸੂਰ ਵਿੱਚ ਰਹਿ ਕੇ ਕੁਰਾਨ, ਹਦੀਸ, ਫਿਕਾ, ਅਰਬੀ, ਫਾਰਸੀ, ਸੂਫੀਵਾਦ, ਇਸਲਾਮੀ ਧਾਰਮਿਕ ਇਤਿਹਾਸ, ਮਿਥਿਹਾਸ ਆਦਿ ਦਾ ਡੂੰਘਾ ਗਿਆਨ ਪ੍ਰਾਪਤ ਕੀਤਾ। ਇਸ ਤੋਂ ਇਲਾਵਾ ਉਸਨੇ ਵੇਦਾਂਤ, ਮਤਲਬ ਵੇਦਾਂਤ ਹੁੰਦਾ ਵੈਦਾਂ ਨਾਲ ਸੰਬੰਧਿਤ ਕੋਈ ਵੀ ਨੌਲੇਜ ਹੈ ਉਹ, ਅਤੇ ਗੁਰਮਤਿ ਦੀ ਵੀ ਭਰਪੂਰ ਜਾਣਕਾਰੀ ਪ੍ਰਾਪਤ ਕੀਤੀ। ਡਾਕਟਰ ਦੀਵਾਨ ਸਿੰਘ ਅਨੁਸਾਰ ਉਸ ਦੀ ਕਿਸੇ ਸਾਧੂ ਦਰਸ਼ਨੀ ਨਾਥ ਨਾਲ ਵੀ ਗਹਿਰੀ ਮਿੱਤਰਤਾ ਸੀ ਅਤੇ ਉਹ ਉਸ ਉੱਤੇ ਗੁਰਮਤਿ ਦਾ ਪ੍ਰਭਾਵ ਵੀ ਸਵੀਕਾਰ ਕਰਦੇ ਹਨ। ਠੀਕ ਹੈ। ਇਸ ਤਰ੍ਹਾਂ ਬੁੱਲ੍ਹੇ ਸ਼ਾਹ ਦੇ ਕਾਵਿ ਅਨੁਭਵ ਵਿੱਚ ਜਿੱਥੇ ਇਲਮੀ ਕਮਾਲ ਦਾ ਕਾਫੀ ਅੰਸ਼ ਹੈ, ਉੱਥੇ ਸਭ ਤੋਂ ਵੱਡਾ ਪ੍ਰਭਾਵ ਦੇ ਸਿਧਾਂਤ ਸਰਬ ਬ੍ਰਹਮ ਦਾ ਵੀ ਹੈ। ਲੇਖਕ ਦੱਸਦਾ ਹੈ ਕਿ ਜਿਸ ਵਿਚਾਰ ਤੱਤ ਨੇ ਈਰਾਨ ਦੇ ਕਰਾਮਾਤੀ ਸੂਫੀ ਮਨਸੂਰ ਨੂੰ ਹੋਰ ਸੂਫੀਆਂ ਨਾਲੋਂ ਵੱਖ ਕੀਤਾ ਹੈ, ਉਹੀ ਭਾਰਤੀ ਸਰੋਤ ਵਾਲਾ ਵਿਚਾਰ ਤੱਤ ਬੁੱਲ੍ਹੇ ਸ਼ਾਹ ਨੂੰ ਵੀ ਬਾਕੀ ਪੰਜਾਬੀ ਸੂਫੀਆਂ ਨਾਲੋਂ ਵੱਖ ਕਰਦਾ ਹੈ। ਫਰਕ ਸਿਰਫ ਇੰਨਾ ਹੈ ਕਿ ਮਨਸੂਰ ਇੱਕ ਰਹੱਸਵਾਦੀ ਪ੍ਰਾਪਤੀ ਵਾਲਾ ਸੂਫੀ ਫਕੀਰ ਸੀ ਤੇ ਬੁੱਲ੍ਹੇ ਸ਼ਾਹ ਕੇਵਲ ਭੌਤਿਕ ਤੇ ਕਲਾਤਮਕ ਪ੍ਰਾਪਤੀ ਵਾਲਾ ਸੂਫੀ ਕਵੀ। ਧਰਮਪਾਲ ਸੀਗਲ ਅਨੁਸਾਰ ਬੁੱਲ੍ਹੇ ਸ਼ਾਹ ਸੂਫੀ ਫਕੀਰ ਹੁੰਦੇ ਹੋਏ ਵੀ ਭਾਰਤੀ ਅਧਿਆਤਮਕਵਾਦੀ ਗੁਣਾਂ ਨਾਲ ਭਰਪੂਰ ਸੀ। ਹਾਂਜੀ, ਅੱਗੇ ਹੈਗਾ, ਇਸ ਤਰ੍ਹਾਂ ਲੇਖਕ ਬੁੱਲ੍ਹੇ ਸ਼ਾਹ ਦੀ ਕਵਿਤਾ ਵਿਚਲੇ ਸੂਫੀ ਰਹੱਸਵਾਦ ਦਾ ਲੇਖਾ ਜੋਖਾ ਕਰਨ ਪਿੱਛੋਂ ਉਸ ਨੂੰ ਸ਼ੇਖ ਫਰੀਦ ਤੇ ਸ਼ਾਹ ਹੁਸੈਨ ਨਾਲੋਂ ਹੇਠਲਾ ਦਰਜਾ ਦਿੰਦੇ ਹੋਏ ਸਾਡਾ ਧਿਆਨ ਡਾਕਟਰ ਮੋਹਨ ਸਿੰਘ ਦੀਵਾਨਾ ਦੇ ਕਥਨ ਵੱਲ ਦਿਵਾਉਂਦਾ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਸ਼ੇਖ ਫਰੀਦ ਪਹਿਲੇ ਪੜਾਅ ਦਾ ਕਵੀ ਹੈ, ਸ਼ਾਹ ਹੁਸੈਨ ਕਿਸੇ ਹੱਦ ਤੱਕ, ਪਰ ਬੁੱਲ੍ਹੇ ਸ਼ਾਹ ਦੂਜੇ ਪੜਾਅ ਦਾ ਕਵੀ ਸੀ। ਕਹਿਣ ਦਾ ਮਤਲਬ ਹੈ, ਜਿਹੜਾ ਸ਼ਾਹ ਹੁਸੈਨ ਹੈ ਉਹ ਦੂਜੇ ਦਰਜੇ ਦਾ, ਮਤਲਬ ਉਸ ਤੋਂ ਵੀ ਵੱਧ ਬੁੱਲ੍ਹੇ ਸ਼ਾਹ ਨੂੰ ਉਹ ਦੂਜਾ ਦਰਜਾ ਦੇਣਾ ਪਸੰਦ ਕਰਦੇ ਨੇ। ਠੀਕ ਹੈ। ਜਿੱਥੇ ਦੂਜੇ ਪੜਾਅ ਦਾ ਕਵੀ ਬੁੱਲ੍ਹੇ ਸ਼ਾਹ ਨਿਸੰਗ ਹੋ ਕੇ ਦਲੇਰੀ ਨਾਲ ਤੇ ਚਮਕ ਨਾਲ ਗੱਲ ਕਰਦਾ ਹੈ, ਉੱਥੇ ਪਹਿਲੇ ਪੜਾਅ ਦਾ ਕਵੀ ਸ਼ੇਖ ਫਰੀਦ ਸੰਕੋਚ ਤੇ ਸੰਭਲ ਕੇ ਜ਼ਿੰਦਗੀ ਦੇ ਅਹਿਸਾਸ ਨਾਲ ਗੱਲ ਕਰਦਾ ਹੈ। ਕਹਿਣ ਦਾ ਮਤਲਬ ਜ਼ਿੰਦਗੀ ਦੇ ਅਹਿਸਾਸ, ਮਤਲਬ ਜ਼ਿੰਦਗੀ ਦਾ ਉਹਨੂੰ ਐਕਸਪੀਰੀਅੰਸ ਹੈ ਤੇ ਉਹਦੇ ਆਧਾਰ 'ਤੇ ਉਹ ਗੱਲ ਕਰਦਾ ਹੈ। ਬੁੱਲ੍ਹੇ ਸ਼ਾਹ ਦੀ ਕਾਵਿ ਕਲਾ ਤੇ ਸ਼ੈਲੀ ਵਿੱਚ ਕਾਫੀ ਦਲੇਰੀ ਤੇ ਵੰਗਾਰ ਹੈ ਅਤੇ ਇਹ ਵੀ ਸੰਜੋਗ ਦੀ ਗੱਲ ਹੈ ਕਿ ਬੁੱਲ੍ਹੇ ਸ਼ਾਹ ਦੇ ਸਮਕਾਲੀ ਹਾਲਾਤ ਦੀ ਦਲੇਰੀ ਤੇ ਵੰਗਾਰ ਦੇ ਅਨੁਕੂਲ ਸੀ। ਉਸ ਦੀ ਵਿਦਰੋਹ ਪੱਧਰ ਵਾਲੀ ਦਲੇਰੀ ਹੀ ਉਸ ਦੀ ਕਾਵਿ ਕਲਾ ਦਾ ਪ੍ਰਮੁੱਖ ਲੱਛਣ ਹੈ, ਜਿਸ ਨੂੰ ਵੇਖ ਕੇ ਕਿਹਾ ਜਾ ਸਕਦਾ ਹੈ ਕਿ ਸਿੱਖ ਮਤ ਦੇ ਰਾਜਸੀ ਅੰਦੋਲਨ ਦਾ ਵੀ ਬੁੱਲ੍ਹੇ ਸ਼ਾਹ ਉੱਤੇ ਕਾਫੀ ਪ੍ਰਭਾਵ ਪਿਆ। ਬੁੱਲ੍ਹੇ ਸ਼ਾਹ ਦੀ ਕਵਿਤਾ ਦਾ ਦੂਜਾ ਲੱਛਣ ਦਰਦ ਭਰੇ ਸੁਰ ਅਲਾਪਣਾ ਹੈ। ਕਹਿਣ ਦਾ ਮਤਲਬ ਕਿ ਉਹਨਾਂ ਦੀ ਕਵਿਤਾ ਦੇ ਵਿੱਚ ਇੰਨਾ ਦਰਦ ਸੀ ਕਿ ਪੜ੍ਹਨ ਵਾਲੇ ਦੇ ਦਿਲ ਵਿੱਚ ਸਿੱਧਾ ਉਸ ਦਰਦ ਦਾ ਅਹਿਸਾਸ ਹੁੰਦਾ ਹੈ। ਠੀਕ ਹੈ। ਉਹ ਫੀਲ ਕਰਦਾ ਹੈ ਕਿ ਇਹ ਕਵੀ ਦਾ ਦਰਦ ਨਹੀਂ, ਇਹ ਸਿਰਫ ਮੇਰਾ ਦਰਦ ਹੈ। ਇੰਨਾ ਗਹਿਰਾਈ ਨਾਲ ਦਰਦ ਅਲਾਪਦੇ ਹਨ। ਉਹਨਾਂ ਨੇ ਆਪਣੇ ਮੁਰਸ਼ਦ ਦੇ ਬਿਰਹਾ ਵਿੱਚ ਇੰਨੀ ਦਰਦ ਭਰੇ ਸੁਰ ਅਲਾਪੇ ਕਿ ਦਾ ਬਿਰਹਾ ਸਿਖਰ 'ਤੇ ਪਹੁੰਚ ਗਿਆ। ਕਹਿਣ ਦਾ ਮਤਲਬ ਹੈ ਕਿ ਇਹਨਾਂ ਦਾ ਬਿਰਹਾ ਸਿਖਰ 'ਤੇ ਪਹੁੰਚ ਜਾਣ ਦਾ ਮਤਲਬ ਕਿ ਸਭ ਤੋਂ ਵੱਧ ਬਿਰਹਾ ਵਾਲੇ ਦਰਦ ਭਰੇ ਅਲਾਪ ਜਿਹੜੇ ਭਾਵ ਅਲਾਪਦੇ ਹੀ ਇਹ ਬੁੱਲ੍ਹੇ ਸ਼ਾਹ ਹੀ ਅਲਾਪਦੇ ਸਨ।
ਉਹਨਾਂ ਦੀ ਕਵਿਤਾ ਦਾ ਤੀਜਾ ਲੱਛਣ ਇਹ ਹੈ ਕਿ ਉਸ ਨੇ ਆਪਣੀ ਕਵਿਤਾ ਨੂੰ ਵੇਦਾਂਤ ਦੀ ਥਾਂ ਬਹੁਤ ਸੌਖੀ ਭਾਸ਼ਾ ਵਿੱਚ ਲੋਕਾਂ ਅੱਗੇ ਖੋਲ੍ਹ ਦਿੱਤਾ ਤੇ ਉਹ ਲੋਕਾਂ ਦੇ ਹੋਰ ਵੀ ਨੇੜੇ ਹੋ ਗਏ। ਹੁਣ ਵੇਖੋ, ਵੇਦਾਂਤ ਦੀ ਭਾਸ਼ਾ, ਇਹ ਬਹੁਤ ਹੀ ਵੇਦਾਂ ਨਾਲ ਸੰਬੰਧਿਤ ਭਾਸ਼ਾ ਜਿਹੜੀ ਹੈ, ਬਹੁਤ ਘੱਟ ਨੌਲੇਜ ਰੱਖਦੇ ਸੀ ਲੋਕ। ਤੇ ਬੁੱਲ੍ਹੇ ਸ਼ਾਹ ਨੇ ਕੀ ਕੀਤਾ ਕਿ ਆਮ ਸਧਾਰਨ ਜਨਤਾ ਦੀ ਲੈਂਗੁਏਜ ਵਿੱਚ, ਭਾਸ਼ਾ ਵਿੱਚ ਆਪਣਾ ਜਿਹੜੀ ਕਵਿਤਾ ਰਚੀਆਂ, ਆਪਣਾ ਉਹਨਾਂ ਨੇ ਕਾਵਿ ਰਚੇ, ਤਾਂ ਜੋ ਲੋਕਾਂ ਨੂੰ ਡਾਇਰੈਕਟਲੀ ਸਮਝ ਆ ਜੇ ਤੇ ਉਹਦਾ ਸਿੱਧਾ ਪ੍ਰਭਾਵ ਕੀ ਲੋਕਾਂ ਦੇ ਦਿਲਾਂ 'ਤੇ ਪਵੇ। ਇਹਦੇ ਨਾਲ ਕੀ ਹੋਇਆ ਕਿ ਲੋਕ ਹੋਰ ਬੁੱਲ੍ਹੇ ਸ਼ਾਹ ਦੇ ਨਜ਼ਦੀਕ ਆ ਗਏ, ਠੀਕ ਹੈ। ਕਵਿਤਾ ਦਾ ਚੌਥਾ ਲੱਛਣ ਉਸਦਾ ਪ੍ਰਤੀਕਵਾਦ ਹੈ। ਪ੍ਰਤੀਕਵਾਦ ਤੋਂ ਮਤਲਬ ਹੈ ਕਿ ਜਦੋਂ ਵੀ ਉਹ ਕੋਈ ਆਪਣੀ ਕਵਿਤਾ ਵਿੱਚ ਕਿਸੇ ਚੀਜ਼ ਦਾ ਜ਼ਿਕਰ ਕਰਦੇ ਸੀ ਤਾਂ ਉਹ ਪ੍ਰਤੀਕ, ਜਿਸ ਤਰ੍ਹਾਂ ਚੰਨ, ਤਾਰੇ, ਹਵਾ, ਇਹੋ ਜਿਹੀ ਚੀਜ਼ਾਂ ਨੂੰ, ਕੁਦਰਤੀ ਚੀਜ਼ਾਂ ਨੂੰ ਪ੍ਰਤੀਕ ਵਜੋਂ ਵਰਤਦੇ ਸਨ। ਤੇ ਜਿਸ ਤਰ੍ਹਾਂ ਰਾਂਝਾ ਹੋ ਗਿਆ, ਇਹੋ ਜਿਹੀਆਂ ਚੀਜ਼ਾਂ, ਮਤਲਬ ਨੇਚਰ ਦੀ ਤੇ ਆਦਮੀ ਦੀ ਐਗਜ਼ੈਂਪਲ ਲੈ ਕੇ ਆਪਣੀ ਕਵਿਤਾ ਵਿੱਚ ਉਸ ਚੀਜ਼ ਨੂੰ ਸਪਸ਼ਟ ਕਰਦੇ ਸਨ। ਉਹਨਾਂ ਦਾ ਸਭ ਤੋਂ ਪਹਿਲਾ ਪ੍ਰਤੀਕ ਰਾਂਝਾ ਤੇ ਦੂਜਾ ਵੱਡਾ ਪ੍ਰਤੀਕ ਕਾਹਨ ਬਿੰਦਰਾ ਬਾਣ ਦਾ ਸੀ। ਉਸ ਦੀ ਕਵਿਤਾ ਦਾ ਪੰਜਵਾਂ ਲੱਛਣ ਅਲੰਕਾਰ ਦੀ ਖੁੱਲ੍ਹੀ ਵਰਤੋਂ ਹੈ, ਖਾਸ ਕਰ ਉਪਮਾ ਅਲੰਕਾਰ ਦੀ। ਹੁਣ ਅਲੰਕਾਰ ਜਿਹੜੇ ਨੇ, ਇਹ ਕੀ ਹੈ? ਜਿਸ ਤਰ੍ਹਾਂ ਇੱਕ ਔਰਤ ਗਹਿਣੇ ਪਾਉਂਦੀ ਹੈ, ਆਪਣੇ ਆਪ ਨੂੰ ਸ਼ਿੰਗਾਰਦੀ ਹੈ, ਉਸੇ ਤਰ੍ਹਾਂ ਕਵੀ ਵੀ ਆਪਣੀ ਕਵਿਤਾ ਨੂੰ ਸ਼ਿੰਗਾਰਨ ਵਾਸਤੇ ਅਲੰਕਾਰਾਂ ਦੀ ਵਰਤੋਂ ਕਰਦਾ ਹੈ। ਅਲੰਕਾਰ ਉਹ ਚੀਜ਼ ਹੈ, ਜਦੋਂ ਅਸੀਂ ਕਵਿਤਾ ਲਿਖਦੇ ਹਾਂ ਤੇ ਮਤਲਬ ਤੁਕਬੰਦੀ ਮਤਲਬ ਬੜੇ ਤਰੀਕੇ ਨਾਲ ਹੁੰਦੀ ਹੈ, ਠੀਕ ਹੈ। ਮਤਲਬ ਹਰ ਇੱਕ ਲਾਈਨ ਜਿਹੜੀ ਹੈ, ਉਹਦਾ ਐਂਡ ਜਿਹੜਾ ਪਹਿਲੀ ਲਾਈਨ ਦੇ ਨਾਲ, ਪਹਿਲੀ ਲਾਈਨ ਦੇ ਐਂਡ ਨਾਲ ਮਿਲਦਾ ਹੈ। ਮਤਲਬ ਇਹੋ ਜਿਹੇ ਵਰਡ ਉਹਨਾਂ ਨੇ ਯੂਜ਼ ਕੀਤੇ ਹੁੰਦੇ ਆ ਕਿ ਇੱਕ ਲਾਈਨ ਦਾ ਜਿਹੜਾ ਐਂਡ ਵਾਲਾ ਵਰਡ ਹੈ ਤੇ ਸੈਕਿੰਡ ਲਾਈਨ ਵਾਲਾ ਐਂਡ ਵਾਲਾ ਵਰਡ ਹੈ, ਉਹ ਆਪਸ ਵਿੱਚ ਮੈਚ ਖਾਂਦੇ ਨੇ, ਠੀਕ ਹੈ। ਇਹਨੂੰ ਕਹਿੰਦੇ ਨੇ ਅਲੰਕਾਰ। ਬੜੇ ਤਰੀਕੇ ਨਾਲ ਇੱਕ ਹੀ ਆਪਣੇ ਕਵਿਤਾ ਦੇ ਵਿੱਚ ਇੱਕ ਇੱਕ ਚੀਜ਼, ਇੱਕ ਇੱਕ ਵਰਡ ਨੂੰ ਇਸ ਤਰੀਕੇ ਨਾਲ ਲਾਉਣਾ ਕਿ ਉਹਦਾ ਕਾਫੀ ਡੂੰਘਾ ਪ੍ਰਭਾਵ ਪੈ ਸਕੇ ਤੇ ਉਹਦਾ ਮੀਨਿੰਗ ਵੀ ਕਾਫੀ ਜ਼ਿਆਦਾ ਨਿਕਲ ਸਕੇ। ਬੋਲੀ ਦੀ ਸਰਲਤਾ, ਸਾਦਗੀ ਤੇ ਠੇਠਤਾ ਵਿੱਚ ਬੁੱਲ੍ਹੇ ਸ਼ਾਹ ਦਾ ਕੋਈ ਮੁਕਾਬਲਾ ਨਹੀਂ। ਲੇਖਕ ਅਨੁਸਾਰ ਉਹਨਾਂ ਦੀ ਲੇਖਣੀ ਉੱਤੇ ਲਹਿੰਦੀ ਮੁਲਤਾਨੀ ਦਾ ਵੀ ਪ੍ਰਭਾਵ ਹੈ। ਬੋਲੀ ਦਾ ਰਸ ਉਹਨਾਂ ਦੀ ਕਵਿਤਾ ਦਾ ਛੇਵਾਂ ਗੁਣ ਹੈ। ਦੀ ਕਈ ਕਾਫੀਆਂ ਦੀ ਭਾਸ਼ਾ ਦੀ ਸਰਲਤਾ ਵਿੱਚ ਵਾਰਿਸ ਸ਼ਾਹ ਤੇ ਮੁਹੰਮਦ ਸ਼ਾਹ ਤੋਂ ਬਿਨਾਂ ਹੋਰ ਕਰ ਸਕਦਾ, ਹੋਰ ਕੋਈ ਵੀ ਬੁੱਲ੍ਹੇ ਸ਼ਾਹ ਦਾ ਮੁਕਾਬਲਾ ਨਹੀਂ ਕਰ ਸਕਦਾ। ਕਹਿਣ ਦਾ ਭਾਵ ਹੈ, ਬੁੱਲ੍ਹੇ ਸ਼ਾਹ ਨੇ ਜਿਹੜੀ ਆਪਣੀ ਲੇਖਣੀ ਦੀ ਭਾਸ਼ਾ ਸੀ, ਬਹੁਤ ਸਿੰਪਲ, ਸਾਦਗੀ ਤੇ ਠੇਠਤਾ, ਮਤਲਬ ਜਿਹੜੇ ਜਿਸ ਤਰ੍ਹਾਂ ਪੰਜਾਬੀ ਵਿੱਚ ਪੂਰੀ ਪੰਜਾਬੀ, ਠੇਠ ਪੰਜਾਬੀ ਜਿਹਨੂੰ ਕਹਿੰਦੇ ਨੇ, ਉਹਨਾਂ ਚੀਜ਼ਾਂ ਦੀ ਬੁੱਲ੍ਹੇ ਸ਼ਾਹ ਨੇ ਕਾਫੀ ਜ਼ਿਆਦਾ ਵਰਤੋਂ ਕੀਤੀ, ਠੀਕ ਹੈ। ਕਹਿੰਦੇ ਕਿ ਜਿਹੜਾ ਵਾਰਿਸ ਸ਼ਾਹ ਨਾ, ਵਾਰਿਸ ਸ਼ਾਹ ਤੇ ਸ਼ਾਹ ਮੁਹੰਮਦ ਤੋਂ ਬਿਨਾਂ ਇਹ ਚੀਜ਼ ਜਿਹੜੀ ਸਾਦਗੀ, ਸਿੰਪਲ ਭਾਸ਼ਾ ਜਿਹੜੀ ਹੈ, ਸ਼ਾਹ ਹੁਸੈਨ ਤੇ ਵਾਰਿਸ ਸਾਹਿਬ ਨੇ ਵੀ ਮਤਲਬ ਯੂਜ਼ ਕੀਤੀ ਸੀ।
ਤੇ ਕਹਿੰਦੇ ਕਿ ਉਹ ਇਹਨਾਂ ਤੋਂ ਬਿਨਾਂ ਬੁੱਲ੍ਹੇ ਸ਼ਾਹ ਦੀ ਜਿਹੜੀ ਭਾਸ਼ਾ ਇਹਨਾਂ ਨੇ ਯੂਜ਼ ਕੀਤੀ ਹੈ, ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਕੌਣ ਕੌਣ ਕਰ ਸਕਦਾ? ਸਿਰਫ ਵਾਰਿਸ ਸ਼ਾਹ ਤੇ ਸ਼ਾਹ ਮੁਹੰਮਦ, ਠੀਕ ਹੈ। ਵਿਚਾਰ ਦੇ ਆਧਾਰ ਤੇ ਕਿਹਾ ਜਾ ਸਕਦਾ ਹੈ ਕਿ ਬੁੱਲ੍ਹੇ ਸ਼ਾਹ ਇੱਕ ਸੂਫੀ ਨਾਲੋਂ ਕਵੀ ਵਧੇਰੇ ਹੈ ਤੇ ਇੱਕ ਕਵੀ ਨਾਲੋਂ ਉਹ ਕਲਾਕਾਰ ਵਧੇਰੇ ਹੈ। ਲੇਖਕ ਦਾ ਬੁੱਲ੍ਹੇ ਸ਼ਾਹ ਦੀ ਕਵਿਤਾ ਸੰਬੰਧੀ ਇਹ ਮੁਲਾਂਕਣ ਬੜਾ ਵਿਗਿਆਨਿਕ, ਮੌਲਿਕ ਤੇ ਵਿਦਵਤਾ ਭਰਪੂਰ ਹੈ। ਕਹਿਣ ਦਾ ਮਤਲਬ ਹੈ ਕਿ ਜਿਹੜਾ ਦੀਵਾਨ ਸਿੰਘ ਨੇ ਜੋ ਵੀ ਬੁੱਲ੍ਹੇ ਸ਼ਾਹ ਦੀਆਂ ਕਵਿਤਾਵਾਂ ਬਾਰੇ ਆਪਣੇ ਵਿਚਾਰ ਕੀਤੇ ਨੇ ਜਾਂ ਮੁਲਾਂਕਣ ਕੀਤਾ, ਉਹ ਵਿਗਿਆਨਿਕ ਢੰਗ ਨਾਲ, ਲੋਜਿਕ ਦਿੱਤੇ ਨੇ ਉਸ ਪਿੱਛੇ, ਤੇ ਫਿਰ ਉਹਨਾਂ ਨੇ ਵਰਣਨ ਕੀਤਾ ਕਿ ਬੁੱਲ੍ਹੇ ਸ਼ਾਹ ਦੀ ਆ ਕਿ ਉਹ ਸੂਫੀ ਨਾਲੋਂ ਵਧੇਰੇ ਕਵੀ ਹੈ ਔਰ ਕਵੀ ਨਾਲੋਂ ਵਧੇਰੇ ਉਹ ਕਲਾਕਾਰ ਹੈ। ਇਹ ਸਾਰੀਆਂ ਚੀਜ਼ਾਂ ਦੀ ਡਾਕਟਰ ਦੀਵਾਨ ਸਿੰਘ ਨੇ ਬੜੇ ਵਿਗਿਆਨਿਕ ਢੰਗ ਨਾਲ, ਲੋਜਿਕ ਨਾਲ ਬੜਾ ਸਪਸ਼ਟ ਕਰਦੇ ਹੋਏ ਸਾਨੂੰ ਵਰਣਨ ਦਿੱਤਾ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਜਿਹੜਾ ਬੇਟਾ ਇਹ ਜਿਹੜਾ ਵਿਸ਼ਾ ਵਸਤੂ ਹੈ, ਇਹਦੇ ਵਿੱਚ ਬਹੁਤ ਹੀ ਸਿੰਪਲ ਭਾਸ਼ਾ ਤੇ ਬਹੁਤ ਹੀ ਮੀਨਿੰਗਫੁਲ ਲਾਈਨਾਂ ਲਈਆਂ। ਪਲੀਜ਼ ਇਹਨਾਂ ਨੂੰ ਕੱਟਣਾ ਨਾ, ਇਹਨਾਂ ਤੁਸੀਂ ਜ਼ਰੂਰ ਲਰਨ ਕਰ ਲੈਣਾ। ਤੇ ਨੈਕਸਟ ਵੀਡੀਓ ਵਿੱਚ ਅਸੀਂ ਮਿਲਦੇ ਹਾਂ। Take care.